ਹੀਰ ਦਾ ਪੱਤਾ ਲੈ ਕੇ ਜਾਣਾ। ਕੁੱਟ ਚੂਰੀਆਂ ਖੰਡ ਤੇ ਖੀਰ ਲੈ ਕੇ ਮਲਕੀ ਮਾਂ ਦੀ ਨਜ਼ਰ ਬਚਾਉਂਦੀ ਏ। ਥਹੀ ਕਦੇ ਸਲਾਬੀਆਂ ਰੋਟੀਆਂ ਦੀ ਰਾਂਝਣ ਯਾਰ ਦੇ ਲਈ ਪਕਾਉਂਦੀ ਏ। ਰਿੜਕ ਸੱਜਰੇ ਮੱਖਣ ਦੇ ਪੇੜਿਆਂ ਨੂੰ ਲੱਸੀ ਵਿੱਚ ਲੁਕੋ ਕੇ ਆਉਂਦੀ ਏ। ਹਲਕੇ ਪੈਰ ਤੇ ਪੇਲਦੀ ਜਾਏ ਜੱਟੀ, ਜਿਵੇਂ ਮਚਲਦੀ ਲਹਿਰ ਚਨਾਉਂਦੀ ਏ। ਵਿੱਚ ਵੇਲਿਆਂ ਫੁੱਲ ਗੁਲਾਬ ਖਿੜਿਆ, ਤਿਤਲੀ ਉਸ ਤੇ ਘੁੰਮਰਾਂ ਪਾਉਂਦੀ ਏ। ਜੰਡ ਹੇਠ ਨਵੇਕਲੇ ਥਾਂ ਬਹਿ ਕੇ ਬੜੀ ਰੀਝ ਦੇ ਨਾਲ ਖਵਾਉਂਦੀ ਏ। ਕਦੇ ਬੁਰਕੀਆਂ ਭੰਨ ਕੇ ਆਪ ਦੇਵੇ, ਛੰਨਾ ਚੂਰੀ ਦਾ ਹੱਸ ਲੁਕਾਉਂਦੀ ਏ। ਨਸ਼ੇ ਇਸ਼ਕ ਦੇ ਨਾਲ ਮਖਮੂਰ ਹੋ ਕੇ ਜੱਟੀ ਖੁੱਲ੍ਹ ਕੇ ਯਾਰ ਰਿਝਾਉਂਦੀ ਏ, ਜੱਟੀ ਖੁੱਲ੍ਹ ਕੇ ਯਾਰ ਰਿਝਾਉਂਦੀ ਏ।